ਪੜ੍ਹੀ ਸੀ, ਤਾਂ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹਨੂੰ ਹੂਬਹੂ ਤੇ ਨਹੀਂ ਪੇਸ਼ ਕਰ ਪਾਵਾਂਗੇ, ਕੁਝ ਥੋੜ੍ਹਾ ਬਹੁਤਾ ਰਹਿ ਵੀ ਜਾਊਗਾ, ਕੁਝ ਜ਼ਿਆਦਾ ਵੀ ਹੋ ਸਕਦਾ। ਸੋ ਇੱਕ ਪਰਿਵਾਰ ਦੇ ਵਿੱਚ ਇੱਕ ਨਵਾਂ ਜੀਅ ਆਉਂਦਾ ਆ, ਭਾਵ ਨੂੰਹ ਆਉਂਦੀ ਆ। ਤਾਂ ਉਸ ਪਰਿਵਾਰ ਦੇ ਵਿੱਚ ਸਾਰੇ ਪਰਿਵਾਰ ਦੇ ਜਿਹੜੇ ਮੈਂਬਰ ਆ, ਉਹਨਾਂ ਦਾ ਆਪਣਾ ਵੱਖਰਾ ਵੱਖਰਾ ਸਿਸਟਮ ਹੁੰਦਾ ਹੈ ਨਾ, ਤਾਂ ਵੀ ਮਤਲਬ ਕੋਈ ਬੈਠ ਕੇ ਖਾਣ ਵਾਲਾ ਹੁੰਦਾ ਆ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ। ਸੋ ਪਰਿਵਾਰ ਦੀ ਜਦੋਂ ਘਰ ਦੇ ਵਿੱਚ ਉਹ ਨੂੰਹ ਆਉਂਦੀ ਆ, ਤਾਂ ਉਹਦੀ ਜਿਹੜੀ ਸੱਸ ਆ, ਹੈ ਨਾ, ਕੁੜੀ ਦੀ, ਚਲੋ ਸੱਸ ਨੂੰਹ ਦੀ ਗੱਲ ਕਰ ਲੈਂਦੇ ਹਾਂ ਆਪਾਂ, ਪਰਿਵਾਰ ਤਾਂ ਚਲੋ ਸਾਰੇ ਹੀ ਜਾਣਦੇ ਆ। ਸੱਸ ਜਿਹੜੀ ਆ, ਉਹ ਕਹਿੰਦੀ ਕਿ ਘਰ ਦਾ ਹਰ ਕੰਮ ਜਿਹੜਾ ਹੈ ਬੜਾ ਸਲੀਕੇ ਦੇ ਨਾਲ ਤੇ ਬੜਾ ਜਲਦੀ ਹੋ ਜਾਵੇ ਤੇ ਥਕਾਵਟ ਵੀ ਨਾ ਹੋਵੇ ਨਾ। ਸੋ ਧੀ ਜਿਹੜੀ ਹੁੰਦੀ ਉਹ ਬਹੁਤ ਸੂਝਵਾਨ ਹੁੰਦੀ ਆ, ਤਾਂ ਉਹ ਕੰਮ ਸਲੀਕੇ ਦੇ ਨਾਲ ਕਰਦੀ ਆ, ਹੈ ਨਾ। ਤਾਂ ਪਰ ਪੂਰੇ ਘਰ ਦੀ ਜ਼ਿੰਮੇਵਾਰੀ ਜਦੋਂ ਇੱਕ ਮੈਂਬਰ 'ਤੇ ਆ ਜਾਵੇ, ਤਾਂ ਫਿਰ ਕੰਮ ਨੂੰ ਤਾਂ ਟਾਈਮ ਲੱਗਦਾ ਹੈ, ਹੈ ਨਾ। ਤਾਂ ਸਿਹਤ ਵੀ ਡਾਊਨ ਥੋੜ੍ਹੀ ਬਹੁਤੀ ਹੁੰਦੀ ਹੈ ਜਦੋਂ ਸਾਰਾ ਦਿਨ ਕੰਮ 'ਤੇ ਲੱਗੇ ਰਹਿਣਾ। ਸੋ ਜਦੋਂ ਉਹਦੀ ਸੱਸ ਦੇਖਦੀ ਹੈ ਕਿ ਇਸ ਤਰ੍ਹਾਂ ਤਾਂ ਫਿਰ ਸਾਰਾ ਕੰਮ ਵਿੱਚ ਮੈਨੂੰ ਵੀ ਕਰਵਾਉਣਾ ਪਊਗਾ, ਮੇਰੀ ਧੀ ਨੂੰ ਵੀ ਕਰਵਾਉਣਾ ਪਊਗਾ, ਤਾਂ ਉਹਨਾਂ ਨੇ ਫਿਰ ਇੱਕ ਵਿਉਂਤ ਬਣਾਈ। ਉਸ ਵਿਉਂਤ ਦੇ ਵਿੱਚ ਇਹ ਸੀਗਾ ਕਿ ਨੂੰਹ ਨੂੰ ਜਦੋਂ ਉਹਦੇ ਲੱਤਾਂ ਪੈਰ ਜਾਂ ਸਿਰ ਦੁਖਦੇ ਹੁੰਦੇ ਸੀ, ਤਾਂ ਉਹਨੂੰ ਕਹਿ ਦਿੱਤਾ ਜਾਂਦਾ ਕਿ ਤੈਨੂੰ ਮੈਂ ਇੱਕ ਗੋਲੀ, ਕੈਪਸੂਲ ਦੇ ਦਿੰਦੀ ਹਾਂ ਤੇ ਉਹ ਖਾ ਲਾ ਤੇ ਤੂੰ ਆਹ ਤੇਰੀਆਂ ਲੱਤਾਂ ਹਟ ਜਾਣਗੀਆਂ। ਤਾਂ ਧੀ ਐਤਬਾਰ ਕਰਦੀ ਆ ਆਪਣੇ ਉਸ ਪਰਿਵਾਰ 'ਤੇ, ਤੇ ਉਹ ਕੈਪਸੂਲ ਲੈ ਲੈਂਦੀ ਆ, ਤਾਂ ਖਾਂਦੀ ਆ ਤੇ ਕੰਮ ਫਟਾਫਟ ਸਾਰੇ ਕਰਨੇ ਸ਼ੁਰੂ ਕਰ ਦਿੰਦੀ ਆ। ਹਰ ਰੋਜ਼ ਦੀ ਤਰ੍ਹਾਂ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਿਹਾ ਕਿ ਜਦੋਂ ਸਵੇਰ ਨੂੰ ਉੱਠਣਾ, ਉਹਦੇ ਲੱਤਾਂ ਪੈਰ ਦੁਖਣੇ ਤੇ ਕੰਮ ਨੂੰ ਮਨ ਨਾ ਕਰਨਾ। ਤਾਂ ਫਿਰ ਉਹਨੇ ਆਪਣੀ ਸੱਸ ਮਾਂ ਨੂੰ ਕਹਿਣਾ ਕਿ ਮੰਮੀ, ਮੈਨੂੰ ਦਵਾਈ ਦੇ ਦਿਓ, ਮੇਰੇ ਅੱਜ ਫੇਰ ਹੱਡ ਪੈਰ ਦੁਖਦੇ ਆ। ਤਾਂ ਉਹਨਾਂ ਨੇ ਉਹ ਕੈਪਸੂਲ ਉਸੇ ਤਰ੍ਹਾਂ ਉਹਨਾਂ ਨੂੰ ਦੇ ਦੇਣਾ। ਤਾਂ ਉਸ ਲਗਾਤਾਰ ਨੂੰਹ ਨੇ ਪੋਚੇ ਲਾ, ਝਾੜੂ ਲਾ, ਰੋਟੀ ਪਾਣੀ ਬਣਾ, ਕੱਪੜੇ ਧੋ, ਸਾਰਾ ਕੰਮ ਜਿਹੜਾ ਆ ਉਹ ਕਰਦੀ ਰਹਿਣਾ। ਤਾਂ ਫਿਰ ਕੀ ਹੋਇਆ ਕਿ ਇੱਕ ਦਿਨ ਐਸਾ ਹੋਇਆ ਕਿ ਉਹ ਮਾਵਾਂ ਧੀਆਂ ਬੈਠੀਆਂ ਸੀ ਤੇ ਨੂੰਹ ਕਹਿੰਦੀ ਕਿ ਮੇਰੀਆਂ ਲੱਤਾਂ ਪੈਰ ਦੁਖਦੇ, ਚਲੋ ਮੈਂ ਮੰਮੀ ਕੋਲੋਂ ਦਵਾਈ ਲੈ ਕੇ ਆਉਂਦੀ ਹਾਂ ਨਾ। ਤੇ ਉਹ ਕਹਿੰਦੀ ਕਿ ਮੈਨੂੰ ਦਵਾਈ ਦੇ ਦਿਓ ਤੇ ਸਰੀਰ ਟੁੱਟੀ ਜਿਹਾ ਜਾਂਦਾ ਤੇ ਮੈਂ ਕੰਮ ਕਰ ਲਵਾਂ, ਜਿਹੜਾ ਰਹਿੰਦਾ ਕੰਮ ਉਹ ਫਟਾਫਟ ਕਰ ਲਵਾਂ, ਨਾਲੇ ਤੁਹਾਨੂੰ ਚਾਹ ਬਣਾ ਕੇ ਦੇਣੀ ਆ। ਤਾਂ ਸੱਸ ਜਿਹੜੀ ਆ ਉਹ ਉਹਨੂੰ ਜਿਹੜਾ ਪੇਟ ਗੈਸ ਦੀ ਜਿਹੜੀ ਖਾਲੀ ਪੇਟ ਆਪਾਂ ਗੋਲੀ ਲਈ ਤੇ ਕੈਪਸੂਲ ਲਈਦਾ ਨਾ, ਉਹਦੇ ਵਿੱਚੋਂ ਦਵਾਈ ਕੱਢ ਕੇ ਤੇ ਉਹਦੇ ਵਿੱਚ ਨਾ ਅਫੀਮ ਪਾ ਦਿੰਦੀ ਆ।
ਤਾਂ ਉਹ ਕੈਪਸੂਲ ਬਣਾ ਕੇ ਤੇ ਉਹਨੂੰ ਦੇ ਦਿੰਦੀ ਆ। ਤਾਂ ਨੂੰਹ ਭੋਲੀ, ਵਿਸ਼ਵਾਸ ਹੁੰਦਾ ਨਾ, ਤਾਂ ਉਹ ਖਾਂਦੀ ਆ। ਤਾਂ ਉਹਦੀ ਧੀ ਕਹਿੰਦੀ ਆ ਕਿ ਮੰਮੀ, ਤੁਸੀਂ ਭਾਬੀ ਨੂੰ ਇਸ ਤਰ੍ਹਾਂ ਦੇ ਰਹੇ ਹੋ, ਜਿੱਦਾਂ ਕਿਤੇ ਵੀਰੇ ਨੂੰ ਪਤਾ ਲੱਗ ਗਿਆ ਉੱਦਣ ਫਿਰ ਬਹੁਤ ਔਖਾ ਹੋਊਗਾ, ਤੇ ਅੱਜ ਭਾਬੀ ਦਾ ਇਹ ਹਾਲਤ ਵੀ ਥੋੜ੍ਹੀ ਨਾਜ਼ੁਕ ਜਿਹੀ ਲੱਗਦੀ ਸੀ, ਮੈਨੂੰ ਲੱਗਦਾ ਕਿ ਭਾਬੀ ਨੂੰ ਲੱਤ ਲੱਗ ਚੁੱਕੀ ਆ। ਕਹਿੰਦੀ, ਕੋਈ ਨਹੀਂ ਧੀਏ, ਕੁਛ ਨਹੀਂ ਹੁੰਦਾ, ਕੋਈ ਲੱਤ ਨਹੀਂ ਲੱਗਦੀ, ਇਹ ਤਾਂ ਖੂਨ ਨੂੰ ਪਤਲਾ ਰੱਖਦੀ ਆ ਤੇ ਇਨਸਾਨ ਨੂੰ ਤਰੋ ਤਾਜ਼ਾ ਰੱਖਦੀ ਆ। ਤਾਂ ਫਿਰ ਇੱਕ ਦਿਨ ਕੀ ਹੁੰਦਾ ਹੈ ਕਿ ਉਹ ਫਿਰ ਆਉਂਦੀ ਹੈ ਤੇ ਮੰਮੀ ਕਮਰੇ 'ਚ ਨਹੀਂ ਹੁੰਦੀ ਗੀ, ਤੇ ਫਿਰ ਉਹ ਕਹਿੰਦੀ ਕਿ ਭੈਣੇ, ਤੂੰ ਮੈਨੂੰ ਦਵਾਈ ਦੇ ਦੇ, ਮੰਮੀ ਨੇ ਨਾ ਵਿੱਚੇ ਲਿਆਣ ਕੇ ਗੋਲੀਆਂ ਰੱਖੀਆਂ ਹੋਈਆਂ ਆ, ਤਾਂ ਮੈਨੂੰ ਉਹ ਕੈਪਸੂਲ ਲਿਆ ਕੇ ਦੇ ਦੇ ਤੇ ਮੇਰਾ ਨਾ ਸਰੀਰ ਹੋਰ ਤਰ੍ਹਾਂ ਹੋਈ ਜਾਂਦਾ, ਨਹੀਂ ਤੇ ਮੈਨੂੰ ਡਾਕਟਰ ਦੇ ਜਾਣਾ ਪੈਣਾ ਤਾਂ ਘੰਟਾ ਲੱਗ ਜਾਣਾ, ਨਾਲੇ ਕਾਫੀ ਕੰਮ ਵੀ ਪਿਆ। ਤੇ ਉਹ ਕਹਿੰਦੀ ਕਿ ਮੇਰੇ ਕੋਲ ਤਾਂ ਦਵਾਈ ਹੈ ਨਹੀਂ। ਕਹਿੰਦੀ, ਤੁਹਾਨੂੰ ਪਤਾ ਹੈ ਮੰਮੀ ਹੁਣ ਇੱਥੇ ਬੈਠੇ ਦਿੰਦੇ ਹੁੰਦੇ, ਉਹ ਇਸ ਰੰਗ ਦਾ ਕੈਪਸੂਲ ਆ, ਤਾਂ ਉਹ ਤੁਸੀਂ ਮੈਨੂੰ ਦੇ ਦਿਓ। ਕਹਿੰਦੀ, ਭਾਬੀ, ਮੈਂ ਕਿੱਦਾਂ ਦੇ ਸਕਦੀ, ਚਾਬੀ ਮੰਮੀ ਦੇ ਕੋਲ ਆ ਤੇ ਵੀ ਮੈਂ ਨਹੀਂ ਦੇ ਸਕਦੀ। ਤੇ ਉਹ ਜਦੋਂ ਮੰਗ ਰਹੀ ਸੀ, ਉਹਦੇ ਹੱਥ ਪੂਰੇ ਕੰਬ ਰਹੇ ਸੀ। ਤਾਂ ਉਹ ਕਹਿੰਦੀ ਕਿ ਭਾਬੀ, ਤੂੰ ਫਿਕਰ ਨਾ ਕਰ, ਤੂੰ ਚਾਹ ਬਣਾ ਕੇ ਪੀ ਲਾ ਤੇ ਨਹੀਂ ਤੇ ਮੈਂ ਤੇਰੇ ਨਾਲ ਚੱਲਦੀ ਹਾਂ ਤੇ ਆਪਾਂ ਦਵਾਈ ਡਾਕਟਰ ਦੇ ਲੈ ਆਉਂਦੇ ਤੇ ਮੰਮੀ ਆਊਗੀ ਤੇ ਫਿਰ ਬਾਅਦ ਵਿੱਚ ਉਹਨਾਂ ਕੋਲ ਲੈ ਲਿਓ। ਤਾਂ ਨੂੰਹ ਜਿਹੜੀ ਆ ਉਹ ਚਾਹ ਬਣਾ ਕੇ ਤਾਂ ਪੀਂਦੀ, ਪਰ ਉਹਨੂੰ ਕੋਈ ਫਰਕ ਨਹੀਂ ਪੈਂਦਾ, ਹੈ ਨਾ, ਉਹਦਾ ਸਰੀਰ ਉਸੇ ਤਰ੍ਹਾਂ ਟੁੱਟਦਾ ਭੱਜਦਾ ਹੈ। ਤਾਂ ਫਿਰ ਉਹ ਦਵਾਈ ਡਾਕਟਰ ਦੇ ਲੈ ਕੇ ਆਉਂਦੇ, ਤਾਂ ਡਾਕਟਰ ਨੀਂਦ ਦੀ ਗੋਲੀ ਦਿੰਦਾ ਕਿ ਸ਼ਾਇਦ ਆਰਾਮ ਘੱਟ ਕਰਦੀ, ਕੰਮ ਜ਼ਿਆਦਾ ਕਰਦੀ, ਥਕਾਵਟ ਦਾ ਕਰਕੇ, ਤੇ ਤਾਕਤ ਦੀਆਂ ਨਾਲ ਉਹਨਾਂ ਨੇ 2-3 ਸ਼ੀਸ਼ੀਆਂ ਦੇ ਦਿੱਤੀਆਂ। ਤਾਂ ਹੁੰਦਾ ਕੀ ਹੈ ਕਿ ਇੱਕ ਦਿਨ ਇਹ ਉਸ ਤੋਂ ਬਾਅਦ ਵਿੱਚ ਅਗਲੇ ਦਿਨ ਵੀ ਇਸੇ ਤਰ੍ਹਾਂ ਉਹ ਕੈਪਸੂਲ ਲੈ ਕੇ ਤੇ ਕੰਮ ਕਰਦੇ ਆ। ਤੇ ਇੱਕ ਦਿਨ ਉਹਨਾਂ ਨੇ ਕਿਤੇ ਜਾਣਾ ਹੁੰਦਾ ਹੈ, ਜਿਵੇਂ ਪਰਿਵਾਰ ਦੇ ਵਿੱਚ ਕਿਸੇ ਹੋਰ ਪਰਿਵਾਰ ਦੇ ਵਿੱਚ ਜਾਣਾ ਹੁੰਦਾ, ਤਾਂ ਉਹ ਜਾਣ ਲੱਗਦੇ ਤੇ ਉਹ ਕਹਿੰਦੀ ਕਿ ਰੁਕ ਜਾਓ, ਮੈਂ ਨਾ ਮੰਮੀ ਕੋਲੋਂ ਦਵਾਈ ਲੈ ਆਵਾਂ ਕਿਉਂਕਿ ਮੇਰੇ ਹੱਡ ਦੁਖਣ ਲੱਗ ਜਾਂਦੇ ਆ, ਤਾਂ ਉਹਨਾਂ ਦੇ ਕੋਲੋਂ ਕੈਪਸੂਲ ਆ। ਕਹਿੰਦੇ, ਦਵਾਈ ਤਾਂ ਆਪਾਂ ਬਾਜ਼ਾਰੋਂ ਲੈ ਲੈਂਦੇ ਹਾਂ। ਕਹਿੰਦੀ, ਨਹੀਂ, ਉਹ ਜਿਹੜੀ ਦਵਾਈ ਹੈ ਨਾ ਉਹਦੇ ਨਾਲ ਫਰਕ ਵਧੀਆ ਪੈ ਜਾਂਦਾ ਹੈ ਤੇ ਜਿਹੜੀ ਬਾਜ਼ਾਰੋਂ ਲਿਆਈ ਦੀ ਉਹਨਾਂ ਫਰਕ ਨਹੀਂ ਪੈਂਦਾ ਤੇ ਪੈਸੇ ਜ਼ਿਆਦਾ ਲੱਗ ਜਾਂਦੇ ਆ। ਤਾਂ ਉਹ ਬੜਾ ਹੈਰਾਨ ਹੁੰਦਾ ਕਿ ਇਸ ਤਰ੍ਹਾਂ ਦੀ ਕਿਹੜੀ ਦਵਾਈ ਹੈ ਕਿ ਜਿਹੜੀ ਮੰਮੀ ਦੇ ਕੋਲ ਹੈਗੀ ਹੈ, ਮੈਨੂੰ ਵੀ ਨਹੀਂ ਪਤਾ ਗਾ, ਤਾਂ ਬਾਜ਼ਾਰੋਂ ਵੀ ਨਹੀਂ ਮਿਲਦੀ ਉਹ, ਹੈ ਨਾ, ਤਾਂ ਉਹਦਾ ਪੂਰਾ ਆਰਾਮ ਕਿਉਂ ਨਹੀਂ ਆਉਂਦਾ। ਤਾਂ ਉਹ ਪਿੱਛੇ ਖੜ੍ਹਾ ਹੁੰਦਾ ਤੇ ਉਹ ਜਦੋਂ ਨਾ ਆਪਣੀ ਨਨਾਣ ਨੂੰ ਕਹਿੰਦੀ ਹੈ ਕਿ ਮੈਨੂੰ ਨਾ ਉਹ ਦਵਾਈ ਦੇ ਦਿਓ। ਦੂਸਰੀ ਵਾਰੀ ਫਿਰ ਇਸ ਤਰ੍ਹਾਂ ਕਹਿੰਦੀ ਕਿ ਭਾਬੀ, ਮੈਂ ਕਿੱਦਾਂ ਦਵਾਈ ਦੇ ਦਾਂ, ਮੈਨੂੰ ਤਾਂ ਪਤਾ ਵੀ ਨਹੀਂ ਦਵਾਈ ਦਾ। ਤਾਂ ਉਹ ਬੜਾ ਘਬਰਾਉਂਦੀ ਹੈ, ਬੜਾ ਉੱਚੀ ਉੱਚੀ ਬੋਲਦੀ ਵੀ ਤੈਨੂੰ ਪਤਾ ਆ ਕਿ ਉਹ ਦਵਾਈ ਕਿਹੜੀ ਹੈ ਤੇ ਤੂੰ ਮੈਨੂੰ ਦਿੰਦੀ ਨਹੀਂ, ਤੈਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਜਾਣਾ ਆ, ਸਾਡਾ ਟਾਈਮ ਹੋ ਰਿਹਾ ਆ, ਫਿਰ ਅਗਲੇ ਉਡੀਕ ਕਰਦੇ ਹੋਣਗੇ, ਤੇ ਤੂੰ ਦਵਾਈ ਦੇ ਦੇ। ਉਹ ਬੜਾ ਅਜੀਬ ਜਿਹਾ ਵਤੀਰਾ ਕਰਦੀ ਆ।
ਤਾਂ ਉਹ ਕਹਿੰਦੀ ਕਿ ਭਾਬੀ, ਮੈਨੂੰ ਨਹੀਂ ਸੱਚੀ ਪਤਾ, ਮੈਂ ਕਿੱਥੋਂ ਦੇ ਦੇਵਾਂ ਦਵਾਈ, ਆਪਾਂ ਉਦੋਂ ਡਾਕਟਰ ਕੋਲ ਲੈ ਕੇ ਆਏ, ਤੁਸੀਂ ਉਹੀ ਲੈ ਲਓ। ਕਹਿੰਦੀ ਨਹੀਂ, ਮੈਨੂੰ ਪਤਾ ਹੈ ਕਿ ਮੈਨੂੰ ਰੋਜ਼ ਉਹ 2 ਕੈਪਸੂਲ ਖਾਣੇ ਪੈਂਦੇ ਆ ਤਾਂ ਫਿਰ ਜਾ ਕੇ ਮੇਰੀ ਸਿਹਤ ਸੈੱਟ ਰਹਿੰਦੀ, ਜੇ ਮੈਂ ਨਾ ਖਾਵਾਂ ਤਾਂ ਮੇਰੀ ਸਿਹਤ ਸੈੱਟ ਨਹੀਂ ਰਹਿੰਦੀ। ਤਾਂ ਉਹ ਬੜਾ ਹੁੰਦੀ ਤੇ ਉਹਦਾ ਜਿਹੜਾ ਘਰ ਦਾ ਹੁੰਦਾ ਉਹ ਬਾਹਰ ਖੜ੍ਹਾ ਹੁੰਦਾ ਘਰ ਵਾਲਾ, ਤੇ ਉਹ ਕਹਿੰਦਾ ਵੀ ਇਹਨੂੰ ਹੋਈ ਕੀ ਜਾਂਦਾ, ਇੰਨਾ ਚੀਕੀ ਕਾਹਤੋਂ ਜਾਂਦੀ, ਮਤਲਬ ਦਵਾਈ ਇੰਨਾ ਟਾਈਮ ਕਿਹੜਾ ਦਵਾਈ ਲੈਣ ਨੂੰ, ਹੈ ਨਾ। ਉਹ ਜਦੋਂ ਆ ਕੇ ਬੂਹੇ ਦੇ ਲਾਗੇ ਗੱਲਾਂ ਸਾਰੀਆਂ ਸੁਣਦਾ ਹੈ ਤਾਂ ਉਹਦੇ ਹਾਵ ਭਾਵ ਦੇਖਦਾ ਹੈ ਤਾਂ ਉਹ ਬੜਾ ਹੈਰਾਨ ਹੁੰਦਾ ਕਿ ਇਹ ਇਸ ਤਰ੍ਹਾਂ ਕਿਵੇਂ ਕਰ ਰਹੀ ਹੈ, ਇਸ ਤਰ੍ਹਾਂ ਦਾ ਵਤੀਰਾ ਇਹਨੇ ਕਦੇ ਨਹੀਂ ਕੀਤਾ। ਉਹਨੂੰ ਜਿਵੇਂ ਕਹਿੰਦੇ ਨੇ ਕਿ ਨਸ਼ੇ ਵਾਲੇ ਇਨਸਾਨ ਨੂੰ ਨਸ਼ਾ ਨਾ ਮਿਲੇ, ਉਹਨੂੰ ਤੋੜ ਲੱਗਦੀ ਹੈ ਤਾਂ ਘਬਰਾਉਂਦਾ ਹੈ ਤੇ ਚੀਕਦਾ ਚਿੱਲਾਉਂਦਾ ਹੈ। ਉਹ ਬੜਾ ਦੁਰਵਿਵਹਾਰ ਕਰਦੀ ਹੈ ਕਿਉਂਕਿ ਕੁਦਰਤੀ ਜਿਹੜਾ ਸਰੀਰ ਉਹਦਾ ਸੀਗਾ ਉਹ ਜ਼ਿਆਦਾ ਵੀਕ ਹੁੰਦਾ ਜਾ ਰਿਹਾ ਸੀ ਤੇ ਉਹ ਨਸ਼ੇ 'ਤੇ ਪੂਰਾ ਲੱਗ ਚੁੱਕਾ ਸੀ। ਤਾਂ ਉਹ ਵਾਰ-ਵਾਰ ਕਹਿ ਰਹੀ ਹੈ ਤੇ ਉਹ ਦਵਾਈ ਹੁਣ ਨਨਾਣ ਕੀ ਦੇਵੇ ਤੇ ਕਿੱਦਾਂ ਦੇਵੇ, ਹੈ ਨਾ, ਉਹਨੂੰ ਕੋਈ ਸਮਝ ਨਹੀਂ ਆ ਰਹੀ। ਤਾਂ ਉਹ ਜਦੋਂ ਬਾਹਰ ਖੜ੍ਹਾ ਤੇ ਉਹ ਆਉਂਦਾ ਹੈ, ਕਹਿੰਦਾ ਕੀ ਹੋਇਆ, ਤੂੰ ਇੱਦਾਂ ਕਾਹਤੋਂ ਕਰੀ ਜਾਂਦੀ? ਕਹਿੰਦੀ ਵੀ ਤੁਹਾਨੂੰ ਨਹੀਂ ਪਤਾ, ਕਹਿੰਦੀ ਮੰਮੀ ਕੋਲ ਇੱਕ ਦਵਾਈ, ਉਹ ਮੈਨੂੰ ਦਿੰਦੇ ਨਹੀਂ ਪਏ ਗੀ, ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਦੇ ਦਿਓ ਕਿ ਅਲਮਾਰੀ 'ਚ ਪਈ ਹੈ ਤੇ ਮੈਨੂੰ ਘਬਰਾਹਟ ਹੋ ਰਹੀ ਹੈ, ਮੇਰਾ ਸਰੀਰ ਟੁੱਟੀ ਜਾਂਦਾ ਹੈ। ਤੇ ਕਹਿੰਦਾ ਕੋਈ ਨਹੀਂ, ਆਪਾਂ ਦਵਾਈ ਬਾਹਰੋਂ ਲੈ ਆਉਂਦੇ। ਕਹਿੰਦੀ ਨਹੀਂ, ਮੰਮੀ ਦੇ ਕੋਲੋਂ ਦਵਾਈ ਹੈ ਤੇ ਮੰਮੀ ਦੀ ਅਲਮਾਰੀ 'ਚ ਦਵਾਈ ਪਈ ਹੈ ਤੇ ਦਿੰਦੀ ਨਹੀਂ ਗੀ। ਤੇ ਉਹ ਕਹਿੰਦਾ ਚੱਲ ਮੈਨੂੰ ਫੜਾ ਚਾਬੀ ਕਿੱਥੇ? ਕਹਿੰਦੀ ਭਾਜੀ ਚਾਬੀ ਤੇ ਮੰਮੀ ਦੇ ਕੋਲ ਆ। ਉੱਧਰੋਂ ਉਹਨਾਂ ਦੀ ਮਦਰ ਆ ਜਾਂਦੀ ਆ ਤੇ ਉਹ ਕਹਿੰਦੀ ਕੀ ਹੋਇਆ, ਕੀ ਹੋਇਆ? ਕਹਿੰਦੀ ਮੰਮੀ, ਤੁਸੀਂ ਫਟਾਫਟ ਮੈਨੂੰ ਉਹ ਦਵਾਈ ਦਿਓ, ਮੈਨੂੰ ਘਬਰਾਹਟ ਹੋ ਰਹੀ ਹੈ, ਮੇਰਾ ਦਿਲ ਹੋਰ ਤਰ੍ਹਾਂ ਹੋ ਰਿਹਾ, ਤਾਂ ਅਸੀਂ ਜਾਣਾ ਵੀ ਆ। ਤਾਂ ਉਹ ਕਹਿੰਦੀ ਵੀ ਪੁੱਤ ਦਵਾਈ, ਦਵਾਈ, ਦਵਾਈ। ਹੁਣ ਮੁੰਡੇ ਦੇ ਸਾਹਮਣੇ ਕੀ ਉਹਦੇ ਜ਼ਬਾਨ ਚੋਂ ਨਿਕਲੇ, ਹੈ ਨਾ। ਤਾਂ ਉਹ ਕਹਿੰਦਾ ਕਿ ਹੋਇਆ ਕੀ, ਮੈਨੂੰ ਸੱਚ ਸੱਚ ਦੱਸੋ ਕਿ ਹੋਇਆ ਕੀ ਹੈ, ਇਸ ਤਰ੍ਹਾਂ ਕਿਉਂ ਕਰ ਰਹੀ, ਇੱਦਾਂ ਦਾ ਤਾਂ ਵਤੀਰਾ ਅੱਜ ਤੱਕ ਨਹੀਂ ਇਹਨੇ ਕੀਤਾ। ਕਹਿੰਦੇ ਕਿ ਨਹੀਂ ਪੁੱਤ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਉਹ ਦਰਦ ਵਾਲੀ ਦਵਾਈ ਉਹ ਮੈਂ ਲੈਂਦੀ ਹੁੰਦੀ ਹਾਂ ਨਾ ਰਾਤ ਨੂੰ ਸੌਣ ਤੋਂ ਪਹਿਲਾਂ, ਤੇ ਇਹ ਕੁਝ ਦਿਨਾਂ ਤੋਂ ਕਹਿ ਰਹੀ ਸੀ ਕਿ ਮੇਰਾ ਸਰੀਰ ਇਸ ਤਰ੍ਹਾਂ ਟੁੱਟਦਾ ਤੇ ਮੈਂ ਉਹ ਦਵਾਈ ਦਿੱਤੀ ਆ। ਕਹਿੰਦੇ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਮਤਲਬ ਦਵਾਈ ਦਿਖਾਓ ਮੈਨੂੰ ਕਿਹੜੀ ਆ। ਉਹ ਨਹੀਂ ਦਿਖਾਉਂਦੇ, ਫਿਰ ਬੜੇ ਉਹ ਮੁੰਡਾ ਖਿੱਝ ਕੇ ਬੋਲਦਾ ਹੈ ਕਿ ਦੱਸੋ ਗੱਲ ਕੀ ਆ ਸਰ, ਮੈਨੂੰ ਗੱਲ ਦੱਸੋ। ਤੇ ਉਹ ਫਿਰ ਦੱਸਦੇ ਕਿ ਪੁੱਤ, ਜਦੋਂ ਕੰਮ ਜ਼ਿਆਦਾ ਹੁੰਦਾ ਹੈ ਤਾਂ ਫਿਰ ਮਿੰਦੋ ਥੱਕ ਜਾਂਦੀ ਹੈ ਤਾਂ ਇਹ ਭੈਣ ਜਿਹੜੀ ਥੱਕ ਜਾਂਦੀ, ਤਾਂ ਫਿਰ ਇਹਦਾ ਕਰਕੇ ਇਹਨੂੰ ਅਸੀਂ ਨਾ ਦਵਾਈ ਉਹ ਅਫੀਮ ਦੀ ਛੋਟੀ ਜਿਹੀ ਗੋਲੀ ਕੈਪਸੂਲ ਦੇ ਵਿੱਚ ਪਾ ਕੇ ਦੇ ਦਈਦੀ ਹੈ ਤੇ ਇਹ ਖਾ ਲੈਂਦੀ ਤੇ ਇਹਦਾ ਸਰੀਰ ਚੱਲਦਾ ਰਹਿੰਦਾ ਤੇ ਕੰਮ ਕਰਦੀ ਰਹਿੰਦੀ ਹੈ, ਤਾਂ ਇਹਨੂੰ ਥਕਾਵਟ ਨਹੀਂ ਹੁੰਦੀ। ਕਹਿੰਦੇ ਤੁਸੀਂ ਕੰਮ ਦਾ ਕਰਕੇ ਇਹਨੂੰ ਨਸ਼ੇ 'ਤੇ ਲਾ ਤਾ, ਇੰਨਾ ਮਤਲਬ ਘਰ ਦੇ ਵਿੱਚ ਬੋਲ ਬੁਲਾਰਾ ਹੁੰਦਾ। ਫਿਰ ਉਹ ਇੱਕ ਵਧੀਆ ਡਾਕਟਰ ਨੂੰ ਲੈ ਕੇ ਜਾਂਦੇ, ਕਹਿੰਦੇ ਤੁਸੀਂ ਆਪਣੇ ਕੰਮ ਦਾ ਕਰਕੇ ਇੱਕ ਧੀ ਦੀ, ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਨ 'ਤੇ ਤੁਲੇ ਹੋਏ, ਤਾਂ ਮੈਨੂੰ ਵੀ ਅੱਜ ਤੱਕ ਇਸ ਚੀਜ਼ ਦਾ ਨਹੀਂ ਪਤਾ ਲੱਗਾ। ਉਹ ਫਿਰ ਸਹੀ ਡਾਕਟਰ ਦੇ ਕੋਲ ਜਾਂਦੇ ਆ ਤੇ ਸਲਾਹ ਲੈਂਦੇ ਆ ਤੇ ਉਹਨੂੰ ਲਗਭਗ 4 ਮਹੀਨੇ ਰੈਗੂਲਰ ਦਵਾਈ ਤੇ ਤਾਕਤ ਤੇ ਹੋਰ ਚੀਜ਼ਾਂ ਵੱਲ ਧਿਆਨ ਕਰਕੇ ਉਹਨੂੰ ਉਹ ਅਫੀਮ ਦੇ ਨਸ਼ੇ ਤੋਂ ਜਿਹੜਾ ਛੁਡਾਇਆ ਜਾਂਦਾ ਆ।
ਸੋ ਉਸ ਤੋਂ ਪਾਰ ਉਹ ਪਰਿਵਾਰ ਜਿਹੜਾ ਆ ਉਹ ਦੂਸਰੇ ਪਾਸੇ ਰਹਿਣ ਲੱਗ ਜਾਂਦਾ ਹੈ, ਕਿਉਂਕਿ ਘਰ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ। ਤਾਂ ਜਿਹੜੇ ਮਾਂ ਆ ਕੁੜੀ ਦੀ ਤੇ ਕੁੜੀ ਉਹ ਆਉਂਦੇ ਨੇ ਹਨਾ, ਤੇ ਮਿਲਦੇ ਨੇ ਤੇ ਉਹ ਮਾਫੀ ਮੰਗਦੇ, ਫਿਰ ਪਰਿਵਾਰ ਇਕੱਠਾ ਹੁੰਦਾ ਆ। ਪਰ ਅਸਲ ਦੇ ਵਿੱਚ ਇਸ ਕਹਾਣੀ ਤੋਂ ਪਤਾ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਇਨਸਾਨ ਇੰਨਾ ਕੁ ਸਵਾਰਥੀ ਹੋ ਚੁੱਕਿਆ, ਸਿਰਫ ਆਪਣੇ ਬਾਰੇ ਸੋਚਦਾ ਆ, ਦੂਸਰੇ ਦੇ ਧੀ ਪੁੱਤ ਬਾਰੇ ਜਾਂ ਦੂਸਰੇ ਦੇ ਦਰਦ, ਦੂਸਰੇ ਦੀ ਤਕਲੀਫ ਉਹਨਾਂ ਨੂੰ ਕੋਈ ਮਾਇਨੇ ਨਹੀਂ ਰੱਖਦੀ। ਬਹੁਤ ਪਿਆਰੀ ਹੱਡ ਬੀਤੀ ਹੈ ਕਿ ਜੇ ਅਸੀਂ ਪਰਿਵਾਰ ਨੂੰ ਆਪਣਾ ਪੂਰਾ ਮੰਨ ਕੇ ਕੋਈ ਕੰਮ ਕਰਦੇ ਹਾਂ, ਉਹਨਾਂ 'ਤੇ ਯਕੀਨ ਕਰਦੇ ਹਾਂ, ਤਾਂ ਉਸ ਯਕੀਨ ਦਾ ਜਿਹੜਾ ਫਾਇਦਾ ਆ ਉਹ ਨਹੀਂ ਚੱਕਣਾ ਚਾਹੀਦਾ, ਕਿਉਂਕਿ ਜਦੋਂ ਇਹ ਪਰਦੇ ਜ਼ਾਹਰ ਹੁੰਦੇ ਨੇ, ਕਿਉਂਕਿ ਲੁਕੀ ਕੋਈ ਚੀਜ਼ ਨਹੀਂ ਰਹਿੰਦੀ, ਅੱਜ ਨਹੀਂ ਤਾਂ ਭਲਕ, ਭਲਕ ਨਹੀਂ ਤਾਂ ਸਾਲ ਤੱਕ ਤਾਂ ਪਤਾ ਲੱਗ ਹੀ ਜਾਣਾ ਹੈ। ਸੋ ਇਸ ਲਈ ਕਿਸੇ ਵੀ ਧੀ ਪੁੱਤ ਦੀ ਜੀਵਨ ਦੀ ਜੇ ਡੋਰ ਤੁਹਾਡੇ ਹੱਥ ਆ ਤਾਂ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਨਾ ਕਰੋ। ਬਹੁਤ ਦਰਦ ਭਰੀ ਉਹ ਦਾਸਤਾਂ ਉਸ ਭੈਣ ਦੀ ਜਿਹੜੀ ਰੂਬਰੂ ਹੋਈ ਸੀ, ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਜ਼ਰੂਰ ਸਾਂਝੀ ਕਰਾਂ, ਕਿਉਂਕਿ ਨਸ਼ਾ ਕਿਸੇ ਵੀ ਰੂਪ ਦੇ ਵਿੱਚ ਕਿਸੇ ਨੂੰ ਵੀ ਜਿਹੜਾ ਲੱਗ ਸਕਦਾ ਆ ਹਨਾ, ਤੇ ਸਾਨੂੰ ਪਤਾ ਵੀ ਨਹੀਂ ਹੁੰਦਾ, ਜਾਣੇ ਅਣਜਾਣੇ ਦਵਾਈਆਂ ਦੇ ਰੂਪ ਦੇ ਵਿੱਚ ਵੀ ਇਹ ਸਾਨੂੰ ਘਾਤਕ ਨਸ਼ਾ ਜਿਹੜਾ ਆ ਉਹ ਲੱਗ ਸਕਦਾ ਹੈ। ਸੋ ਜੇ ਤੁਹਾਨੂੰ ਵਾਰ-ਵਾਰ ਇੱਕੋ ਦਵਾਈ, ਇੱਕੋ ਮੈਡੀਸਨ ਦੀ ਵਾਰ-ਵਾਰ ਜ਼ਰੂਰਤ ਪੈ ਰਹੀ ਹੈ, ਤੇ ਇਹਦਾ ਮਤਲਬ ਆ ਕਿ ਉਹਦੇ ਵਿੱਚ ਨਸ਼ਾ ਜੋ ਤੁਹਾਡੇ ਦਿਮਾਗ ਨੂੰ ਇੱਕ ਐਸੇ ਰੂਪ ਦੇ ਵਿੱਚ ਲੈ ਕੇ ਜਾ ਰਿਹਾ ਹੈ ਕਿ ਤੁਸੀਂ ਉਸ ਦੇ ਹੀ ਮਤਲਬ ਉਹਦੀ ਗ੍ਰਿਫਤ ਦੇ ਵਿੱਚ, ਉਹਦੇ ਜੰਗਲ ਦੇ ਵਿੱਚ, ਉਸ ਨਸ਼ੇ ਦੀ ਪਹੁੰਚ ਦੇ ਵਿੱਚ ਐਸਾ ਫਸ ਗਏ ਹੋ ਕਿ ਤੁਸੀਂ ਨਿਕਲ ਨਹੀਂ ਸਕਦੇ। ਸੋ ਨਿਕਲਣ ਦੇ ਲਈ ਪਰਿਵਾਰ ਦਾ ਸਹਿਯੋਗ, ਪਰਿਵਾਰ ਦਾ ਪਿਆਰ ਤੇ ਬਾਕੀ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਉਹ ਜ਼ਰੂਰੀ ਆ। ਸੋ ਇਹ ਹੱਡ ਬੀਤੀ ਬਹੁਤ ਵਧੀਆ ਲੱਗੀ ਜੀ। ਤੇ ਆਓ ਫਿਰ ਅੱਜ ਦੇ ਮੁੱਦਿਆਂ ਦੀ ਗੱਲਬਾਤ। ਅੱਜ ਦੇ ਮੁੱਦੇ ਹੈਗੇ ਜੇ ਪਾਣੀ ਤੇ ਵਾਤਾਵਰਨ ਗੰਧਲਾ ਹੋ ਰਿਹਾ ਤੇ ਉਸ ਨੂੰ ਬਚਾਉਣ ਲਈ, ਉਸ ਨੂੰ ਸਹੀ ਤੇ ਸਾਫ਼ ਸੁਥਰਾ ਰੱਖਣ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਆ, ਇਹ ਤਾਂ ਜ਼ਰੂਰੀ ਹੈ, ਪਰ ਪਾਣੀ ਗੰਧਲੇ ਹੋ ਰਹੇ, ਉਹਨੂੰ ਬਚਾਉਣ ਦਾ ਯਤਨ ਸਾਨੂੰ ਵੀ ਕਰਨਾ ਚਾਹੀਦਾ। ਆਓ ਇੱਕ ਪੈਗਾਮ ਤੁਹਾਡੇ ਨਾਲ ਸਾਂਝਾ ਕਰਦੀ ਜਾਵਾਂ ਤੇ ਇਸ ਪੈਗਾਮ ਤੋਂ ਬਾਅਦ ਆਪਾਂ ਫਿਰ ਮਿਲਦੇ ਹਾਂ।